ਹੈਂ? ਬਾਪੂ ਆਂਹਦੇ ਕੋਈ ਗੱਲਬਾਤ ਸੁਣਾਓ ਕੋਈ।
ਜਵਾਬ ਦਊਂਗਾ, ਦੱਸੋ।
ਨਹੀਂ, ਨਹੀਂ, ਕੋਈ ਆਪਣੇ ਅੰਦੋਲਨ ਤੇ।
ਗੱਲ ਵੇਖੋ ਜੀ, ਧੰਨ ਗੁਰੂ ਨਾਨਕ ਦੇਵ ਜੀ ਦੇ ਲੰਗਰ ਚੱਲ ਰਿਹਾ, ਸੰਗਤਾਂ ਬਣਾ ਰਹੀਆਂ, ਸੇਵਾਦਾਰ ਸੇਵਾ ਕਰ ਰਹੇ ਆ। ਹਾਂਜੀ, ਸੰਗਤਾਂ ਆ ਰਹੀਆਂ, ਜਿਹੜੇ ਰਾਤ ਨੂੰ ਆਉਣੇ ਆ, ਉਹਨਾਂ ਵਾਸਤੇ ਵੀ ਗੋਭੀ ਦੀ ਸਬਜ਼ੀ ਤਿਆਰ ਹੈ, ਗੋਭਾ ਸਾਹਿਬ ਬਣ ਰਿਹਾ, ਦਾਲਾਂ ਬਣੀਆਂ, ਹਾਂਜੀ, ਤੇ ਫੁਲਕੇ ਲੱਥਣ ਡਏ ਆ, ਮਹਾਰਾਜ ਦੀ ਕਿਰਪਾ।
ਸਵੇਰ ਦੀ ਤਿਆਰੀ ਬਾਰੇ ਦੱਸਿਓ ਫਿਰ।
ਸਵੇਰ ਦੀ ਤਿਆਰੀ ਜੀ ਬਿਲਕੁਲ ਸਾਰੀ ਰਾਤ ਤਿਆਰੀ ਕਰੀ ਜਾਂਦੇ ਆ। ਉਹ ਆਪਣਾ ਸਟੇਜ ਬਣ ਰਹੀ ਆ, ਸਪੀਕਰ ਲੱਗ ਰਹੇ ਆ ਤੇ ਸਮਝ ਲਓ ਵੀ ਸੰਗਤ ਆ ਰਹੀ ਆ। ਲਗਭਗ 3 ਕੁ ਲੱਖ ਦੇ ਬੰਦਾ ਕਰੀਬ ਹੋ ਸਕਦਾ ਹੈ। ਗੱਡੀਆਂ ਦਾ ਕੋਈ ਪਤਾ ਨਹੀਂ ਲੱਗਦਾ, ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਉਧਰੋਂ ਅੰਮ੍ਰਿਤਸਰ ਤੋਂ, ਅਟਾਰੀ ਤੋਂ ਲਾ ਕੇ ਇੱਧਰ ਸਾਰੇ ਹਿੰਦੁਸਤਾਨ ਦੇ ਵਿੱਚੋਂ ਲੋਕ ਆ ਰਹੇ ਆ।
ਠੀਕ ਹੈ ਜੀ। ਜੱਜ ਸਾਹਿਬ, ਤੁਸੀਂ ਦੱਸਿਓ।
ਸੇਠ ਨੂੰ ਪੁੱਛ ਲਾ ਲਾਗੇ। ਸੇਠ ਨੂੰ ਪੁੱਛ ਕੇ ਆਉਂਦਾ।
ਕੋਈ ਘੱਟ ਵੱਧ। ਮੈਂ ਛਕ ਲਿਆ ਵਾ। ਮੈਂ ਛਕ ਲਿਆ, ਮੈਂ ਕਹਿਣਾ।
ਸੰਗਤ ਵਾਧੂ ਤੁਰੀ ਆਉਣ ਡਈ। ਗੱਲ ਤੇ ਇਹ ਕਹੋ।
ਹਾਂਜੀ। ਕੜਛੀ ਉਹ ਦਾਲ ਚੋਂ ਕੱਢ ਕੇ ਦੇ।
ਆਪਣਾ ਪਰਿਵਾਰ ਵੀ ਵੱਡਾ ਹੋ ਗਿਆ ਹੋਣਾ ਨਾ।
ਮੈਂ ਤਾਂ ਬਹੁਤਾ ਹੀ ਕਰਮਾਂ
ਆਪਣਾ ਪਰਿਵਾਰ ਵੱਡਾ ਹੋ ਗਿਆ।
ਨਹੀਂ, ਕੱਲ੍ਹ ਨਾਲੋਂ ਜ਼ਿਆਦਾ ਕੰਮ ਹੋ ਗਿਆ ਹੈ ਨਾ।
ਦੇਖੋ ਜੀ, ਪਹਿਲਾਂ ਉਸ ਬਾਰਡਰ ਤੇ ਹਾਂ। ਹਾਂ ਜੀ, ਉਸ ਸਟੇਜ ਤੇ ਹਾਂ, ਫਿਰ ਹੌਲੀ ਹੌਲੀ ਉਹ ਦੂਜੀ ਸਟੇਜ ਤੇ ਲੱਗ ਗਏ। ਹੁਣ ਬਿਲਕੁਲ ਫੇਰ ਸਾਡੇ ਕੋਲ ਸਟੇਜ ਫੇਰ ਸਾਡੇ ਕੋਲ ਆ ਗਈ। ਲੋਕ ਸਟੇਜ ਤੇ ਜਾਣ ਨੂੰ ਭੱਜਦੇ ਵੀ ਸਟੇਜ ਤੇ ਜਾਣਾ, ਸਟੇਜ ਸਾਡੇ ਮਗਰ ਭੱਜਦੀ ਆ। ਹਾਂਜੀ, ਜਿੱਥੇ ਜਾਂਦੇ ਉੱਥੇ ਸਟੇਜ ਆ, ਜਿੱਥੇ ਜਾਂਦੇ ਉੱਥੇ ਸਟੇਜ ਆ।
ਕੀ ਕਰ ਦਿੱਤੇ ਚਾਹੀਦੇ? ਸ਼ਿਮਲਾ ਤੋਂ ਆਲੂ ਗੰਢੇ। ਬਾਬਾ ਦਾ ਹੱਡੀ ਆ। ਰੋਟੀ ਖਾਣੀ ਤੇ ਤੁਸੀਂ ਗੋਭੀ ਨਾ ਬਣੇ।
ਹੈਂ? ਆਪਣੇ ਦੇ ਆ। ਕਿਹੜੀ ਏਰੀਏ ਦੇ ਬਾਬਾ ਜੀ?
ਤੁਸੀਂ ਕਰੋ ਮਾੜਾ ਜਿਹਾ।
ਕਹਿੰਦੇ ਕਿਹੜੇ ਏਰੀਏ ਤੋਂ?
ਹਾਂਜੀ।
ਕਿਹੜੇ ਏਰੀਏ ਤੋਂ?
ਕੋਟ ਖਾਲਸਾ, ਅੰਮ੍ਰਿਤਸਰ।
ਕੋਟ ਖਾਲਸਾ।
ਖਾਲਸਾ ਕਾਲਜ ਯੂਨੀਵਰਸਿਟੀ।
ਦੱਸਿਓ ਬਾਪੂ ਜੀ ਜਥੇਬੰਦੀ ਬਾਰੇ।
ਜਥੇਬੰਦੀ ਜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਠੀਕ ਹੈ ਜੀ।
ਸ਼ਹਿਰੋਂ ਲੈਟ ਵੀ ਲਈ ਆ।
ਸਟੇਜ ਲੱਗਣੀ, ਡੱਲੇਵਾਲ ਸਾਹਿਬ ਨੇ ਆਉਣਾ ਆਪਣੇ ਸਟੇਜ ਤੇ। ਤੇ ਸ਼ੁਰੂ ਕਰਨ ਲੱਗੇ ਆਪਾਂ ਵੀਡੀਓ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ।
ਦੁੱਧ ਪਾਉਂਦਾ ਬਣਾ ਦੇ।
ਚਾਹ ਵਾਰੀ ਚਾਹ।
ਪਾੜ ਦੁੱਧ ਵਿੱਚ ਪਾ।
ਚਾਹ ਬਣਦੀ ਪਈ ਆ। ਆ ਵੀ ਲੌਕ ਖੋਲ ਦੀ ਮਾੜਾ ਜਿਹਾ। ਹਲੋ।
ਯਾਰ ਇਹੋ ਦੋ ਮੁੰਡੇ ਨੂੰ, ਇਹੋ ਦੋ ਯਾਰ, ਇਹੋ ਹੀ ਦੋ।
ਬਾਹਰ ਲੈਂਦੇ ਪੁੱਤ।
ਦੁੱਧ 'ਚ ਪੱਤੀ ਪਾਈ ਪੁੱਤ, ਤੂੰ ਵੀ ਇਹੋ ਪੀ। ਪਾਣੀ ਵੰਡ ਨਹੀਂ ਕਰਨੀ ਅਸੀਂ, ਪਾਣੀ ਵੰਡ ਨਹੀਂ ਕਰਨੀ। ਆਂਡਾ ਸੇਠੀ ਆਂਦਾ ਵੀ ਦੁੱਧ 'ਚ ਪੱਤੀ ਪੀਣੀ ਨਹੀਂ ਤੇ ਮੈਂ ਉਦਾਂ ਨਹੀਂ ਪੀਣੀ ਚਾਹ। ਇੱਕ ਬਾਬਾ ਜੀ ਆ, ਇਹ ਨਾ ਵੇਖੋ ਮਾਲ ਖਾ ਲਿਆ, ਅੱਖਾਂ ਵੇਖੋ ਉਹਨਾਂ ਦੀਆਂ ਜਗਦੀਆਂ, ਉਹ ਵੇਖੋ ਕੁੜੀ ਉਹ ਫੀਮ ਵਾਲੀ
ਭਾਜੀ ਵਧੀਆ ਜੀ ਚਾਹ।
ਨਾ
ਤੇ ਥੱਲੇ ਕਰੀਏ ਹੋਰ
ਵੇਖੋ ਜੀ।
ਕਰਦੇ ਥੱਲੇ। ਤੂੰ ਕਿਹੜੇ ਮਜ਼ੇ ਲੈਣ ਡਿਆ ਵਾ? ਤੂੰ ਤੇ ਪੂਰਾ ਕਾਫੀ ਬਾਰ ਬਣਾਇਆ। ਚੱਲ ਬਸ ਆ ਗਿਆ ਬਾਹਰ
ਲੈ ਲੈ ਆ ਆ ਲੋ ਨਾ ਗੱਲ।
ਹਾਂ ਸਿੰਘ ਜੀ, ਕਿੰਨਾ ਫਰਾਟਾ ਬਲੌਗ ਬਣਦਾ ਵਧੀਆ।
ਪੂਰਾ ਪੂਰਾ ਵਧੀਆ ਕੇ।
ਠੰਡ ਕਿੰਨੀ ਗਿਆ?
ਹੁਣ ਚਾਹ ਨਹੀਂ ਵਿੱਚ ਕੇਕਲੀ ਚ ਪਹਿਲਾਂ
ਠੰਡ ਤੁਸੀਂ ਦੱਸੋ।
ਠੰਡ ਠੀਕ ਠਾਕ ਜੀ, ਇੰਨੀ ਜ਼ਿਆਦਾ ਨਹੀਂ, ਸਿੰਘਾਂ ਨੂੰ ਠੰਡ ਨਹੀਂ ਲੱਗਦੀ ਹੁੰਦੀ।
ਠੰਡ ਲੱਗਦੀ।
ਖੁਰਾਕਾਂ ਬਹੁਤ ਮਿਲਦੀਆਂ ਇੱਥੇ, ਖਾਣ ਪੀਣ ਨੂੰ ਖੁਰਾਕ ਬੜੀ।
ਕਰਾ ਤੇ ਪੂਰੀ ਵਧੀਆ।
ਸਵੇਰੇ ਸਵੇਰੇ ਕਨੈਣ ਦੀ ਖੁਰਾਕ ਖਾ ਲਈ ਸੀ, ਮੁੜ ਕੇ ਠੰਡ ਕਿੱਥੇ ਲੱਗੂਗੀ।
ਠੀਕ ਹੈ।
ਜਾਂਦੀ ਤਿਆਰੀ ਪੂਰੀ ਆ। ਆ ਨਾਲ ਹੀ ਪਿੱਛੇ ਸਟੇਜ ਆ ਆਪਣੀ।
ਪ੍ਰਗਟ ਸਿੰਘ ਨੂੰ ਫੋਨ ਕਰਕੇ ਆਪਣੀ ਡਿਊਟੀ ਦੇਖੋ ਕਿੱਥੇ ਆ।
ਆ ਫੜ ਬਣਾ ਯਾਰ, ਇੱਥੇ ਬਣਾ ਦੇ ਤੂੰ ਉਹ ਤਾਂ ਤੈਨੂੰ ਦਿੰਨੇ ਆ, ਤੈਨੂੰ ਵੇਲਾ ਚਾਹ ਵਧੀਆ ਕਰ।
2 ਮਿੰਟ ਖਲੋ ਜਾ, ਇਹਨੇ ਕਾਲੀ ਨਾ ਕਰ।
ਉਹ ਗੁਰੂਆ ਬਣਾ ਤੇ ਦੇਣੀ ਸੀ।
ਆਹ ਫੜਾ ਮੁੰਡੇ ਨੂੰ ਪਾ ਦੇ, ਚੱਲ ਮੁੰਡੇ ਨੂੰ ਪਾ ਦੇ, ਚੱਲ ਬਾਬ
ਵੇਖੋ ਅਦਰਕ। ਵਾਹ ਜੀ ਵਾਹ, ਵਾਹ ਜੀ ਵਾਹ। ਚਾਹ ਚਾਹ ਚਾਹ।
ਮੁੰਡੇ ਨੂੰ ਦੇ ਦੇ ਕੇ ਜਿਹਨੂੰ ਨਿਆਣਾ ਲਿਆਇਆ ਪਹਿਲਾਂ।
ਯਾਰ ਆ
ਉਹ ਯਾਰ ਨਾ ਕਰੋ ਧੱਕਾ, ਕੀ ਕਰਨ ਮੁੱਕ ਚੱਲੀ ਐ?
ਨਿਆਣੇ ਨੂੰ ਦੋ ਪਹਿਲਾਂ।
ਤੁਸੀਂ ਤਾਂ ਉਹ ਗੱਲ ਕਰਨ ਦੇ।
ਉਹ ਮੁੰਡਾ ਤਾਂ ਪੀਸ ਫੜ ਕੇ ਬੈਠਾ।
ਆਹਾ ਹਾਂ,
ਉਹ ਨਹੀਂ, ਉਹਦੇ ਦੋ ਗਲਾਸ ਲਿਆ, ਉਹਨੂੰ ਦੋ ਯਾਰ ਉਹਦੇ।
ਆ ਫੜੋ ਗਲਾਸ ਬਈ।
ਆਲਾ ਫੜ।
ਫੜੋ ਫੜੋ, ਲੜਦੇ ਕਿਉਂ ਜੇ? ਚਾਹ ਹੌਲੀ ਹੌਲੀ।
ਚਲੋ ਲਿਆਓ, ਆਓ ਲਾ ਲਿਆਉਣੇ ਭੱਠਾ ਚ, ਕਿਹੜੀ ਗੱਲ ਆ।
ਆਹ ਲੈਣ ਨੂੰ ਟਰੈਕਟਰ ਹੀ ਲੈਣ ਜਾਣਾ।
ਉਹ ਭਾ ਨਾ ਉਹ ਭਾਲੇ, ਉਹ ਭਾਲੇ ਵੀਰ ਉਹਨਾਂ ਨੂੰ ਪਿਆ ਦੇ, ਉਹਨਾਂ ਨੂੰ ਸਾਰਿਆਂ ਨੂੰ ਪਿਆ ਦੇ ਯਾਰ।
ਆਹ ਟਰੈਕਟਰ ਲਗਾ ਆਪਣਾ।
ਉਹ ਕਹਿਣ ਡਿਆ
ਲਾ ਫੜੋ।
ਪਿਆ ਵੀਰ ਉਹਨਾਂ ਨੂੰ ਬਣਾਓ
ਦੱਸਿਓ ਮਾੜਾ ਜਿਹਾ।
ਸਟੇਜ ਦੇ ਲਾਗੇ ਅੱਗੇ ਚੱਲੇ ਵੇਖਣ, ਸੰਗਤ ਆ ਰਹੀ ਆ।
ਹਾਂਜੀ ਹਾਂ, ਵੇਖਦੇ ਆ ਕਿੰਨੀ ਮਾਹੌਲ ਚੱਲ ਕੀ ਬਣਿਆ ਬਾਹਰ ਹਨਾ।
ਬਸ ਆ ਵੇ,
ਇੱਥੇ ਅੱਗੇ ਨਾ ਚਾਹ ਬਣਾਉਣਾ ਤਿਆਰ ਜਾਣ, ਕਹਿੰਦੇ ਨਹੀਂ ਬਣਾਉਣੀ।
ਆ ਜਾਓ।
ਚਲੋ ਕੋਈ ਗੱਲ ਨਹੀਂ ਜੱਜ ਸਾਹਿਬ, ਆਇਓ ਆਇਓ ਆਇਓ।
10 ਕੋਈ ਨਹੀਂ ਐਵੇਂ ਪਖੰਡ ਕਰਦੇ ਆਪਣੇ। ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ। ਆਹ ਬੁੱਢੇ ਜਿਹੜੇ ਆ, ਉਹ ਚਾਹ ਬਣਾਉਣੀ ਤੇ ਉਹ ਕਹਿੰਦੇ ਨਹੀਂ ਨਹੀਂ, ਚਾਹ ਨਹੀਂ ਬਣਾਉਣੀ। ਮੈਂ ਫਿਰ ਬਣਾ ਲਓ ਫਿਰ ਆਪ।
ਕੱਖ ਨਹੀਂ ਕਰਦੇ ਤਿੰਨੇ ਜਣੇ ਮੈਂ ਕਾਬਾ ਤੇ ਉਹਦਾ ਲੱਗੇ ਰਹੇ ਹਾਰ ਕੇ ਅਸੀਂ ਵੀ
ਇਹ ਉਹੀ ਦੱਬੀ ਜਾਂਦੇ ਕੁੜੀ, ਇਹ ਸਿਰਫ ਲੜਨ ਲੁੜਨ ਵਾਲੇ ਹੀ ਆ।
ਬੜਾ ਇਕੱਠ ਹੈ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ।
ਪਰਲੇ ਬੰਨੇ ਆਇਓ, ਇੱਧਰ ਬੀਬੀਆਂ ਬਹਿਣਾ ਯਾਰ।
ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ। ਸਾਡੇ ਵਲੰਟੀਅਰ ਵੀਰ ਧਿਆਨ ਦਿਓ ਭਾਈ।
ਓਏ ਕੁਝ ਲੰਗਰ ਲੱਗਾ, ਲੰਗਰ। ਕਿਤੇ ਚਾਹ, ਕਿਤੇ ਚਾਹ ਚੱਲਦੀ ਪਈ, ਕਿਤੇ ਪ੍ਰਸ਼ਾਦੇ ਚੱਲਦੇ ਪਏ ਆ, ਕਿਤੇ ਰੋਹ ਦਾ ਲੰਗਰ ਚੱਲਦਾ ਪਿਆ।
ਜ਼ਿਆਦਾ ਹੋ ਜਾਣਾ, ਬੰਦਾ ਬਹੁਤ ਹੋ ਜਾਣਾ।
ਅੱਗੇ ਆਪਦਾ ਹੀ ਆਉਣ ਡਈ ਸੰਗਤ ਬੜੀ ਆ।
ਗੱਲਾਂ ਉਹੀ ਨਾ ਜਿੱਦਾਂ ਕਹਿਣ ਜਿਹੜੀਆਂ ਲੜਾਈਆਂ ਹੱਕਾਂ ਲਈ ਲੜੀਆਂ ਜਾਂਦੀਆਂ ਹੋਣ, ਉਹਨਾਂ ਨੂੰ ਸੁਨੇਹੇ ਨਹੀਂ ਭੇਜੇ ਜਾਂਦੇ।
ਪੂਰਾ ਜ਼ੋਰ ਪੂਰਾ ਹਲੇ ਠੰਡ ਆ ਹਲੇ। ਇਹ ਜ਼ੋਰ ਠੰਡ ਆ।
ਜਿੰਨਾ ਚ ਅਣਖਾਂ ਹੁੰਦੀਆਂ ਨੇ ਉਹ ਆਪ ਹੀ ਆਉਂਦੇ ਨੇ।
ਇੰਨੀ ਹੋਈ ਨਹੀਂ ਆ ਬੇਹਿਸਾਬੀ।
ਇਹ ਲੋਕਾਂ 'ਚ ਅਣਖਾਂ ਵਾ, ਇਹ ਆਏ ਨੇ ਲੋਕ। ਜਿੰਨਾ ਚ ਅਣਖਾਂ ਨਹੀਂ ਉਹ ਘਰਾਂ 'ਚ ਵੜ ਕੇ ਰਜਾਈਆਂ 'ਚ ਬੈਠੇ ਹੋਏ ਆ। ਇਸ ਕਰਕੇ ਸਹੀ ਗੱਲ ਆ।
ਦੂਰ ਵਾਲਾ ਏਰੀਆ ਆਇਆ, ਲਾਗੇ ਏਰੀਆ ਹੈਗਾ।
ਬਜ਼ੁਰਗ ਬਜ਼ੁਰਗ ਬਹੁਤ ਆ।
ਬਜ਼ੁਰਗ ਬੜਾ, ਲੰਗਰ ਬਹੁਤ ਚੱਲ ਰਿਹਾ ਲੰਗਰ, ਚਾਹ ਦਾ ਲੰਗਰ, ਰੋਹ ਦੇ
ਲੰਗਰ ਬਹੁਤ
ਨੌਜਵਾਨ ਪੀੜ੍ਹੀ ਵੀ ਕਾਫੀ ਆ।
ਲੰਗਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਟਾਲ ਲੋਕਾਂ
ਦਿਖਾਈ ਜਾਂਦੇ ਇਹਨਾਂ ਨੂੰ ਵੀਰਾਂ ਨੂੰ ਆਪਾਂ।
ਹੁਣ ਇੱਕ ਵਾਰੀ ਮੇਰੀ ਗੱਲ, ਇੱਕ ਵਾਰੀ ਆਉਣਗੇ ਫੇਰ ਹੀ ਲੱਗੂ ਪਤਾ ਕੀ ਹਿਸਾਬ ਉੱਥੇ ਕੀ ਬਣਡਿਆ ਕੀ ਨਹੀਂ। ਰਜਾਈਆਂ 'ਚ ਬਹਿ ਕੇ ਕਮੈਂਟ ਕਰਨ ਵਾਲਿਓ।
ਲੰਗਰ ਵੀ
ਡੱਲੇਵਾਲ ਝੂਠਾ ਹੀ ਉਦਾਂ ਹੀ ਬਿਠਾ।
ਰੋਹ ਦਾ ਲੰਗਰ।
ਕਹੈ ਨਾਨਕ ਸੁਣੋ ਸੰਤੋ ਸਤ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸਤ ਤਿਤ ਘਟ ਭਾਂਡੈ ਤੁਧ ਵਸ ਕੀਤੇ ਤੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ
ਮੈਟਾਂ ਦੀ ਗੱਡੀ ਹੋਰ ਆ ਗਈ।
ਕੋਈ ਨ ਜਾਣੈ ਤੁਮਰਾ ਅੰਤ ਉੱਚੇ ਦੇਉ। ਸਗਲ ਸਮਗਰੀ ਤੁਮੈ ਸੂਤਰਧਾਰੀ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮਰੀ ਜਾਣੀ, ਨਾਨਕ ਦਾਸ।
ਵਾਹ ਵਾਹ ਜੀ ਵਾਹ, ਵਾਹ ਜੀ ਵਾਹ।
ਜਿਸ ਦ੍ਰਿੜ ਸੰਕਲਪ ਨੂੰ ਲੈ ਕੇ ਚੱਲੀਆਂ ਸੀ, ਉਸ ਫੋਰਮ ਦੇ ਆਗੂ ਚੁਣੇ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ।
ਗੋਲੀਆਂ ਮਰਵਾਉਣਾ ਚਾਹੁੰਦੇ ਆ ਪਹਿਲਾਂ।
ਪੂਰੇ ਭਾਰਤ ਦੇ ਵਿੱਚੋਂ ਕਿਸਾਨ ਜਥੇਬੰਦੀਆਂ ਇਸ ਫੋਰਮ ਦੇ ਨਾਲ ਜੁੜੀਆਂ।
ਇਹਨਾਂ ਦਾ ਜ਼ੋਰ ਨਹੀਂ ਚੱਲਦਾ ਪੰਜਾਬ ਤੇ।
ਔਰ ਇਹ ਸੋਚ ਸੀ ਕਿ ਜਿਹੜੇ ਮਸਲੇ ਅਧੂਰੇ ਛੱਡੇ ਆ, ਉਹ ਪੂਰੇ ਕੀਤੇ ਜਾਣਗੇ।
ਇਹ ਚਾਹੁੰਦੇ ਆ ਵੀ ਕਿਵੇਂ ਨਾ ਕਿਵੇਂ ਅਸੀਂ ਪੰਜਾਬ ਨੂੰ ਤੇ ਪੱਗ ਬੰਨ੍ਹ ਕੇ ਪੱਗਾਂ ਵਾਲਿਆਂ ਦੇ ਵਿੱਚ ਇਹ ਮੇਰੇ ਚੇਤੇ ਆ ਵੀ ਜਦੋਂ ਨਾ ਇੱਕ ਵਾਰ ਐਮਰਜੈਂਸੀ ਦੇ ਵਿੱਚ ਹੋਇਆ ਸੀਗਾ, ਪੱਗ ਬੰਨ੍ਹ ਕੇ
ਸਾਨੂੰ ਬਹੁਤ ਸਾਰੇ ਸਵਾਲ ਲੋਕਾਂ ਦੇ ਵਿੱਚੋਂ ਵੀ ਹੁੰਦੇ ਸੀ, ਬਹੁਤ ਸਾਰੇ ਸਵਾਲ ਮੀਡੀਆ ਵੱਲੋਂ ਵੀ ਹੁੰਦੇ ਸੀ।
ਇਹ ਪੰਜਾਬ ਨੂੰ ਖਤਮ ਤਾਂ ਕਰਨਾ ਚਾਹੁੰਦੇ ਆ, ਇਹਨਾਂ ਦੇ ਪੰਜਾਬ ਰੌਲਾ ਬਣਦਾ ਵਾ ਰਾਜ ਦੇ ਵਿੱਚ।
ਤੇ ਸਾਡੀ ਇੱਕ ਗੱਲ ਇਹੀ ਸੀ ਕਿ ਜੋ ਮੁੱਦੇ ਛੱਡੇ ਗਏ ਆ, ਅਸਲ ਮੁੱਦਿਆਂ ਦੀ ਲੜਾਈ ਐਸਕੇਐਮ ਨਾਨ ਪੋਲੀਟੀਕਲ ਲੜੇਗਾ।
ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਵੀ ਜਿਹੜੀ ਜ਼ਮੀਨ ਆ ਉਹ ਇੱਥੇ ਦੀ ਹੈਗੀ ਜਿਵੇਂ ਕੋਹੇਨੂਰ ਦਾ ਹੀਰਾ ਸੀ, ਉਹ ਪੰਜਾਬ ਦੇ
ਸੋ ਅੱਜ ਭਰਾਵੋ, ਇਹ ਗੱਲ ਸਾਬਤ ਹੋ ਚੁੱਕੀ ਹੈ।
ਖਾਲਸਾ, ਖੁਆਰ ਹੋਏ ਸਭ ਮਿਲੇਂਗੇ, ਖੁਆਰ ਹੋਏ ਸਭ ਮਿਲੇਂਗੇ। ਬੋਲੇ ਸੋ ਨਿਹਾਲ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਕਿਸਾਨਾਂ ਦਾ ਆਗੂ ਡੱਲੇਵਾਲ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਆਗੂ ਡੱਲੇਵਾਲ ਜਿੰਦਾਬਾਦ। ਡੱਲੇਵਾਲ ਸਾਹਿਬ ਤੇਰੀ ਸੋਚ ਤੇ,
ਹਾਂਜੀ ਦੋਸਤੋ, ਡੱਲੇਵਾਲ ਸਾਹਿਬ ਦੀ ਗੱਡੀ ਆ ਰਹੀ ਆ,
327 ਦਿਨਾਂ ਤੋਂ ਚੱਲ ਰਹੇ ਕਿਸਾਨ ਅੰਦੋਲਨ ਪਾਰਟ 2 ਦੇ ਵਿੱਚ
ਜੋ ਕਿ ਐਂਬੂਲੈਂਸ ਦੇ ਵਿੱਚ ਲੈ ਕੇ ਆ ਰਹੇ ਨੇ।
ਰਤਨਪੁਰਾ, ਖਨੌਰੀ ਅਤੇ ਸ਼ੰਭੂ ਮੋਰਚਿਆਂ ਤੇ ਚੱਲ ਰਹੇ ਅੰਦੋਲਨ ਦੇ ਅਤੇ ਸਾਡੀ ਹੱਕੀ ਮੰਗਾਂ ਲਈ ਐਮਐਸਪੀ ਖਰੀਦ ਗਰੰਟੀ ਕਾਨੂੰਨ ਦਿਵਾਉਣ ਦੇ ਲਈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਦੇ ਕਨਵੀਨਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਦੇ 40ਵੇਂ ਦਿਨ ਦੇ ਵਿੱਚ ਅੱਜ ਖਨੌਰੀ ਮੋਰਚੇ ਤੇ ਪਹੁੰਚੇ ਇਹ ਠਾਠਾਂ ਮਾਰਦੇ ਇਕੱਠ ਨੇ।
ਸੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੁਹਾਡੇ ਸਾਰੇ ਵੀਰਾਂ ਦੇ ਦਰਸ਼ਨ ਕਰਨ ਉਸ ਜਗ੍ਹਾ ਤੇ ਪਹੁੰਚ ਚੁੱਕੇ ਆ ਜਿੱਥੇ ਮਹਾਪੰਚਾਇਤ ਹੋ ਰਹੀ ਆ।
ਜਿਵੇਂ ਪੰਜਾਬ ਬੰਦ ਨੇ ਪੰਜਾਬ ਸਰਕਾਰ ਦਾ ਮੂੰਹ ਬੰਦ ਕੀਤਾ ਸੀ।
ਕੈਮਰਾਮੈਨ ਵੀਰਾਂ ਨੂੰ ਬੇਨਤੀ ਆ ਕਿ ਪਲੀਜ਼
ਸਾਥੀਓ, ਸਾਡੇ ਜਰਨੈਲ, ਸਾਡੇ ਆਗੂ ਜਿਹੜੇ ਤੁਹਾਡੀ ਲੜਾਈ ਲਈ, ਸਾਡੀ ਲੜਾਈ ਲਈ, ਆਪਣੇ ਸਾਰਿਆਂ ਦੀ ਲੜਾਈ ਲਈ 40 ਦਿਨਾਂ ਤੋਂ ਅੰਨ ਤਿਆਗ ਕੇ ਬੈਠੇ ਨੇ, ਉਹ ਸਟੇਜ ਤੇ ਪਹੁੰਚਣ ਵਾਲੇ ਨੇ, ਆ ਚੁੱਕੇ ਨੇ। ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ, ਉੱਠਣਾ ਨਹੀਂ ਕਿਸੇ ਨੇ। ਵੀਰੋ, ਹੱਥ ਬੰਨ੍ਹ ਕੇ ਬੇਨਤੀ ਆ, ਕਿਸੇ ਨੇ ਉੱਠਣਾ ਨਹੀਂ ਹੈ। ਸਾਰੇ ਲੋਕ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਇਹ ਜੇ ਜਿਵੇਂ ਅੱਜ ਸੰਘਰਸ਼ ਤੇਜ਼ ਕਰਿਆ, ਐਵੇਂ ਇਕੱਠ ਲੋਕਾਂ ਨੇ, ਹੁਣ ਲੋਕਾਂ ਦੇ ਏਕਤਾ ਦੀ ਲੋੜ ਹੈ, ਲੋਕਾਂ ਦੀ ਲਾਮਬੰਦੀ ਦੀ ਲੋੜ ਹੈ। ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਹੁੰਦਾ, ਨੌਜਵਾਨੋ ਤੁਸੀਂ ਦੇਖੋ, ਸਮਝੋ, ਜਿਹੜੇ ਦੇਸ਼ ਦੇ ਲੋਕ ਵੀ ਇਹ ਗੱਲ ਕਰਦੇ ਨੇ, ਇਕੱਲੇ ਪੰਜਾਬ 'ਚ ਹੀ ਬਗਾਵਤ ਕਿਉਂ, ਪੰਜਾਬ ਹੀ ਕਿਉਂ ਇਕੱਲਾ ਐਮਐਸਪੀ ਭਾਲਦਾ, ਪੰਜਾਬ ਹੀ ਕਿਉਂ ਲੜਦਾ? ਇਹਦਾ ਸਵਾਲ ਦਾ ਜਵਾਬ ਇਹ ਆ ਕਿ ਹਜ਼ਾਰਾਂ ਸਾਲ ਤੁਸੀਂ ਤਾਂ ਗੁਲਾਮੀ ਭੁਗਤੀ, ਤੁਸੀਂ ਤਾਂ ਗੁਲਾਮ ਰਹਿਣ ਦੇ ਆਦੀ ਹੋ, ਫਿਰ ਅੰਗਰੇਜ਼ਾਂ ਦੇ 200 ਸਾਲ ਗੁਲਾਮ ਰਹੇ ਹੋ, ਤੁਸੀਂ ਤਾਂ ਆਦੀ ਹੋ। ਪੰਜਾਬ ਥੋੜ੍ਹਾ ਗੁਲਾਮੀ ਸਹਿ ਸਕਦਾ। ਪੰਜਾਬ ਨੇ ਤਾਂ ਪਹਿਲਾਂ ਕੁਰਬਾਨੀਆਂ ਦੇ ਕੇ ਆਜ਼ਾਦੀ ਲੈਤੀ।
ਮੇਰੀ ਗੱਲ ਸੁਣ,
ਆਈ ਨਹੀਂ।
ਲਓ ਵੀ ਫੜ ਲਓ ਬਾਲਟੀਆਂ ਆਪੋ ਆਪਣੀਆਂ।
ਅੱਧੇ ਫੁਲਕੇ ਤੋਂ ਬਿਨਾਂ ਬਟਰ ਤੋਂ ਲੈ।
ਆਈ ਡੂੰਗੀ ਵੇਲ ਲਾ ਗੱਲ ਕਰਨ ਡਿਆ।
ਦਾਲ ਫੜਾ ਇਹਦਾ ਸੇਠੀ ਨੂੰ ਕਹਿਣਾ ਵੀ ਸਹੀ ਕਰਦਾ ਵਾ।
ਹਾਂਜੀ।
ਉਹਨਾਂ 100 ਰੁਪਈਆ ਇਹਨਾਂ ਖਰਚਦਾ, ਹੋਰ ਦੱਸ ਕੀ ਖਵਾਈਏ ਬੰਦਿਆਂ ਨੂੰ?
ਯਾਰ ਮੈਂ ਤਾਂ ਬਾਬੇ ਨਾਲ ਗੱਲ ਕੀ ਕਰਕੇ ਹਟਿਆ, ਮੈਂ ਸੁਣੋ ਮੇਰੀ ਗੱਲ ਖਰਚਣ ਖੁਰਚਣ ਵਾਲੀ, ਮੈਂ ਕਿਹਾ ਬਾਬਾ
ਆਈ ਉਹ।
ਲਓ ਵੀ ਮਿੱਤਰੋ, ਰੋਟੀ ਖਾ ਲਈ ਆ, ਚਾਹ ਦੀ ਤਿਆਰੀ ਹੈ, ਚਾਹ ਪੀਣ ਲੱਗੇ ਆ। ਤੇ ਮੋਗੇ ਏਰੀਆ ਦੇ ਖਲੋਤੇ ਆਣਗੇ ਢਾਬੇ ਤੇ, ਸਰਪੰਚ ਢਾਬੇ ਤੇ ਖਲੋਤੇ ਆਣਗੇ। ਲਓ ਵੀ ਮੇਰੇ ਵੀਰਿਓ, ਤੇ ਫੋਟੋ ਨਹੀਂ ਆ। ਮੂੰਹ ਸਵਾਰੀ ਜਾਂਦਾ ਵਾ।
ਆਈ ਫੋਟੋ ਖਿੱਚੀਏ। ਆ ਰਾਜਾ ਬਲੋਗਰ।
ਤੇ ਚਲੋ ਚਲਾਓ, ਚਲੋ ਜਿਹਨੇ ਚਲਾਉਣੀ ਆ।
ਉਹ ਡਰਾਈਵਰ ਚਲਾਊਗਾ।
ਚਲੋ ਜੀ ਫਿਰ ਬਹੁ। ਚੱਲ ਆ ਜਾ, ਆ ਜਾ, ਆ ਜਾ ਵੀਰ।
ਵਧੀਆ ਬਾਨੀ। ਕੀ ਗੱਲ?
ਮਾਹੌਲ।
ਕੀ ਗੱਲ, ਮਾਹੌਲ ਨਹੀਂ ਬਣਿਆ? ਚਲੋ ਯਾਰ।
ਬਣ ਗਿਆ, ਬਣ ਗਿਆ।
ਚਲੋ ਚਲੋ।
ਆਹ ਜਿਹੜਾ ਬੰਦਾ ਪਿੱਛੇ ਚੜਿਆ ਵੀ ਨਹੀਂ ਚਲਾਉਂਦਾ, ਉਹ ਬਾਬਾ ਜੀ ਨੇ ਚਲਾਇਆ। ਆਹ ਬਾਬਾ ਜੀ ਹੁਣੀ ਤੇ ਫੋਟੋ ਖਿਚਾਉਂਦੇ ਜੇ।
ਵੱਜਾ ਬੜਾ। ਚਲੋ ਬਾਬਾ ਜੀ, ਬਹੁ ਬਹੁ। ਮੈਂ ਚਲਾਇਆ ਆ ਥੋੜਾ ਜਿਹਾ।